ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਤੇ ਕੱਲ ਮੈਂ ਇੱਕ ਰੀਲ, ਇੱਕ ਸ਼ਾਰਟ ਬਣਾਇਆ ਸੀਗਾ ਕਿ Punjab ਦੇ ਵਿੱਚ ਜਿਹੜੇ ਨਿੰਮ ਦੇ ਦਰਖਤ ਆ ਉਹ ਸੁੱਕ ਰਹੇ ਆ, ਤੇ ਬੜੇ ਵੀਰਾਂ ਦੇ ਕਮੈਂਟ ਆਏ ਸੀ ਕਿ ਅੰਮ੍ਰਿਤਸਰ ਸਾਈਡ ਜਾਂ ਮਾਨਸਾ ਸਾਈਡ, ਬਠਿੰਡਾ ਤੋਂ ਰਾਜਪੁਰਾ, ਬਰਨਾਲਾ, ਪਟਿਆਲਾ, ਕਿ ਸਾਰੀ ਸਾਈਡ ਹੀ ਤਕਰੀਬਨ ਇਹ ਜਿਹੜੇ ਰੁੱਖ ਆ ਸੁੱਕ ਰਹੇ ਆ। ਤੇ ਪਹਿਲਾਂ ਮੈਨੂੰ ਲੱਗਦਾ ਸੀ ਸ਼ਾਇਦ ਇਹ ਬਿਮਾਰੀ ਇਕੱਲੇ Punjab ਦੇ ਵਿੱਚ ਆ, ਪਰ ਜਦੋਂ ਕਮੈਂਟ ਪੜ੍ਹੇ ਤੇ ਰਾਜਸਥਾਨ ਦੇ ਵਿੱਚ ਵੀ ਇਹ ਬਿਮਾਰੀ ਹੈਗੀ ਆ ਕਿ ਉੱਥੇ ਵੀ ਨਿੰਮ ਦੇ ਦਰਖਤ ਸੁੱਕ ਚੁੱਕੇ ਆ, ਤੇ ਹੋਰ ਸਟੇਟਾਂ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਪੂਨੇ ਦੇ ਵਿੱਚ ਵੀ ਜਿਹੜੇ ਦਰਖਤ ਆ ਨਿੰਮ ਦੇ ਉਹ ਸੁੱਕੇ ਹੋਏ ਆ। ਤੇ ਹੁਣ ਕੁਝ ਵੀਰਾਂ ਦੇ ਕਮੈਂਟਾਂ ਦੇ ਵਿੱਚ ਹੀ ਦੱਸਿਆ ਹੋਇਆ ਸੀ ਕਿ ਇਹਦੇ ਪਿੱਛੇ ਜਿਹੜਾ ਰੀਜ਼ਨ ਹੈਗਾ ਉਹ ਹੈਗਾ ਠੰਡ, ਕਿ ਠੰਡ ਇਸ ਵਾਰ ਜ਼ਿਆਦਾ ਪਈ ਆ, ਇਸ ਕਰਕੇ ਨਿੰਮ ਦੇ ਦਰਖਤ ਜਿਹੜੇ ਸੁੱਕ ਚੁੱਕੇ ਆ। ਪਰ ਜੇ ਠੰਡ ਰੀਜ਼ਨ ਹੁੰਦੀ ਨਾ ਤੇ ਬਾਕੀ ਦਰਖਤ ਵੀ ਸੁੱਕਣੇ ਸੀ, ਪਰ ਜੇ ਤੁਸੀਂ ਦੇਖੋਗੇ ਨਾ ਬਾਕੀ ਦਰਖਤ ਹਰੇ ਆ, ਕੱਲੀ ਨਿੰਮ ਸੁੱਕੀ ਆ। ਤੇ ਕੁਛ ਹੁਣ ਵੀਰਾਂ ਦਾ ਇਹ ਵੀ ਸੀਗਾ ਕਿ ਜੀ ਨਿੰਮ ਸਾਰਿਆਂ ਤੋਂ ਲੇਟ ਫੁੱਟਦੀ ਆ। ਚਲੋ ਉਹਨਾਂ ਨਾਲ ਮੈਂ ਸਹਿਮਤ ਆ, ਮੰਨਦੇ ਆ। ਇੱਕ ਵੀਰ ਦਾ ਇੱਕ ਕਮੈਂਟ ਹੋਰ ਆਇਆ ਸੀ ਤੇ ਇਹ ਵਾਕਈ ਬੜਾ ਚਿੰਤਾਜਨਕ ਵਿਸ਼ਾ। ਉਹ ਵੀਰ ਨੇ ਲਿਖਿਆ ਕਿ 2025 ਤੱਕ ਸੋਲਰ ਫਲੇਅਰ ਆ ਰਹੀ ਆ। ਤੇ ਸੋਲਰ ਫਲੇਅਰ ਅਸਲ ਦੇ ਵਿੱਚ ਹੁੰਦੀ ਕੀ ਆ, ਸ਼ਾਇਦ ਬਹੁਤੇ ਲੋਕਾਂ ਨੂੰ ਨਾ ਪਤਾ ਹੋਵੇ। ਸੋਲਰ ਫਲੇਅਰ ਹੁੰਦੀ ਆ ਇੱਕ ਸੂਰਜੀ ਤੂਫਾਨ, ਯਾਨੀ ਕਿ ਸੂਰਜ ਦੇ ਵਿੱਚੋਂ ਫਟਣ ਦੇ ਨਾਲ ਨਾ ਐਸੀਆਂ ਕਿਰਨਾਂ ਨਿਕਲਦੀਆਂ ਜਿਹੜੀਆਂ ਬੜੀਆਂ ਨੁਕਸਾਨਦਾਇਕ ਜਿਹੜੀਆਂ ਹੁੰਦੀਆਂ। ਇਹ ਤੂਫਾਨ 15-20 ਸਾਲ ਬਾਅਦ ਕਹਿੰਦੇ ਆਉਂਦਾ ਹੈ। ਪਰ ਇਹਦੇ ਕਿੱਥੇ ਅਟੈਕ ਕਰਦਾ, ਜਿਹੜੀ ਚੀਜ਼ ਇਹਦੇ ਸਾਹਮਣੇ ਸਥਿਤੀ ਦੇ ਵਿੱਚ ਹੋਵੇ। ਤੇ ਦੱਸ ਰਿਹਾ ਕਿ 2025 ਦੇ ਵਿੱਚ ਧਰਤੀ ਇਹਦੇ ਨਿਸ਼ਾਨੇ ਤੇ ਹੋਵੇਗੀ। ਤੇ ਇਹਦਾ ਅੰਦਾਜ਼ਾ ਕਿੱਥੋਂ ਲਾਇਆ ਜਾ ਸਕਦਾ? ਉਹ ਵੀਰ ਨੇ ਆਲਰੇਡੀ ਲਿਖਿਆ ਹੋਇਆ ਕਿ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ, ਜਿਨ੍ਹਾਂ ਵਿੱਚ ਜ਼ੁਕਰਬਰਗ ਦਾ ਨਾਂ ਵੀਰ ਨੇ ਲਿਆ ਤੇ ਹੋਰ ਵੀ ਘਰਾਣੇ ਹੈਗੇ ਆ ਰਿਚਸ, ਜਿਹੜੇ ਕਿ ਜ਼ਮੀਨ ਦੇ ਅੰਦਰ ਜਾ ਕੇ ਘਰ ਬਣਾ ਰਹੇ ਆ ਇਸ ਤੂਫਾਨ ਤੋਂ ਬਚਣ ਦੇ ਲਈ। ਸੋ ਇੱਥੋਂ ਤੈਅ ਹੁੰਦਾ ਕਿ ਤੂਫਾਨ ਆਉਣਾ ਹੋਵੇਗਾ, ਨਹੀਂ ਉਹਨਾਂ ਨੂੰ ਜ਼ਮੀਨ ਦੇ ਅੰਦਰ ਘਰ ਬਣਾਉਣ ਦੀ ਕੀ ਲੋੜ ਹੈ। ਤੇ ਜੇ ਤੁਸੀਂ ਨੈੱਟ ਦੇ ਉੱਤੇ ਸੋਲਰ ਸਟਾਰਮ ਜਾਂ ਸੋਲਰ ਫਲੇਅਰ ਸਰਚ ਕਰੋਗੇ ਨਾ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਵਾਕਈ ਪ੍ਰਿਥਵੀ ਦੇ ਉੱਤੇ ਇੱਕ ਖਤਰਾ ਮੰਡਰਾ ਰਿਹਾ ਸੋਲਰ ਫਲੇਅਰ ਦਾ, ਯਾਨੀ ਕਿ ਇੱਕ ਸੂਰਜੀ ਤੂਫਾਨ ਦਾ, ਤੇ ਜਿਹੜਾ ਕਿ ਬਹੁਤ ਖਤਰਨਾਕ ਸਿੱਧ ਹੋ ਸਕਦਾ। ਸੋ ਇਹ ਤੂਫਾਨ ਵੀ ਹੋ ਸਕਦਾ ਇੱਕ ਕਾਰਨ ਕਿ ਇਹ ਦਰਖਤਾਂ ਤੇ ਅਟੈਕ ਜਿਹੜਾ ਹੋਇਆ ਕਿ ਨਿੰਮਾਂ ਨੇ ਸੁੱਕਣਾ ਸ਼ੁਰੂ ਕਰ ਦਿੱਤਾ, ਜਿਵੇਂ ਕਿਸੇ ਚੀਜ਼ ਦੀਆਂ ਆਉਣ ਦੀਆਂ ਨਿਸ਼ਾਨੀਆਂ ਹੁੰਦੀਆਂ ਪਹਿਲਾਂ। ਤੇ ਹੋ ਸਕਦਾ ਇੱਕ ਜਿਹੜੀ ਮੌਸਮਾਂ ਨੂੰ ਕੰਟਰੋਲ ਕਰਨ ਦੀ ਇੱਕ ਜਿਹੜੀ ਟੈਕਨੋਲੋਜੀ ਨਿਕਲੀ ਹੈ, ਜਿਹਨੂੰ ਹਾਰਪ ਟੈਕਨੋਲੋਜੀ ਕਹਿੰਦੇ ਆ। ਅਸੀਂ ਆਲਰੇਡੀ ਉਹਦੇ ਤੇ ਇੱਕ ਵੀਡੀਓ ਬਣਾਈ ਹੋਈ ਆ ਸਾਡੇ YouTube channel dark ਸੱਚ ਟੀਵੀ ਤੇ, ਤੁਸੀਂ ਦੇਖ ਸਕਦੇ ਹੋ ਕਿ ਮੌਸਮਾਂ ਨੂੰ ਕੰਟਰੋਲ ਕਿਵੇਂ ਕੀਤਾ ਜਾ ਰਿਹਾ। ਟੈਕਨੋਲੋਜੀ ਆ, ਉਹਦੇ ਨਾਲ ਨਕਲੀ ਬੱਦਲ ਬਣਾ ਕੇ ਮੀਂਹ ਪਵਾਇਆ ਜਾ ਰਿਹਾ। ਇਹ ਐਕਸਪੈਰੀਮੈਂਟ ਕਿੱਥੇ ਹੋ ਰਿਹਾ? ਅਲਾਸਕਾ ਦੇ ਵਿੱਚ ਅਮਰੀਕਾ ਤੇ ਚੀਨ ਆ ਜਿਹੜਾ ਉਹ ਐਕਸਪੈਰੀਮੈਂਟ ਕਰ ਰਿਹਾ। ਚੀਨ ਦਾ ਤਾਂ ਪਿੱਛੇ ਜਿਹੇ ਮੈਂ ਦੇਖ ਰਿਹਾ ਸੀ, ਕਹਿੰਦੇ ਉਹਨਾਂ ਨੇ ਤਾਂ ਚੰਦ ਵੀ ਇੱਕ ਨਕਲੀ ਬਣਾਇਆ ਹੋਇਆ।
ਸੋ ਇਸ ਕਰਕੇ ਜਿਹੜੀ ਉਹ ਟੈਕਨੋਲੋਜੀ ਆ ਨਾ, ਉਹਦੇ ਨਾਲ ਟਾਰਨਾਡੋ ਬਣਾ ਕੇ ਦੇਖੇ ਜਾ ਰਹੇ ਆ। ਟਾਰਨਾਡੋ ਜਿਹਨੂੰ ਆਪਾਂ ਪਿੰਡਾਂ 'ਚ ਵਾਵਰੋਲਾ ਕਹਿ ਦਿੰਦੇ ਆ, ਚੱਕਰਵਰਤੀ ਤੂਫਾਨ, ਉਹ ਬਣਾਏ ਜਾ ਰਹੇ ਆ। ਉਸ ਤੋਂ ਬਾਅਦ ਨਕਲੀ ਬੱਦਲ ਬਣਾ ਕੇ ਮੀਂਹ ਪਵਾਏ ਜਾ ਰਹੇ ਆ, ਯਾਨੀ ਕਿ ਮੌਸਮ ਨੂੰ ਪੂਰੀ ਤਰ੍ਹਾਂ ਕੰਟਰੋਲ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਹੋ ਸਕਦਾ ਉਹਦੇ ਵਿੱਚੋਂ ਇੱਕ ਐਸਾ ਵਾਇਰਸ ਵੀ ਨਿਕਲਿਆ ਹੋਵੇ ਕਿ ਜਿਹੜਾ ਇਹਨਾਂ ਨਿੰਮਾਂ ਦੇ ਉੱਤੇ ਜਿਹੜਾ ਅਟੈਕ ਹੋਇਆ, ਜਿਹੜੀਆਂ ਇਹ ਸੁੱਕਣੀਆਂ ਸ਼ੁਰੂ ਹੋ ਗਈਆਂ। ਹੁਣ ਗੱਲ ਕਰਦੇ ਆ ਜਿਹੜਾ ਖੇਤੀ ਮਾਹਿਰਾਂ ਨੇ ਸਾਨੂੰ ਰੀਜਨ ਦੱਸਿਆ ਉਹ ਕੀ ਆ। ਸੋ ਜਦੋਂ ਇਹ ਮੈਂ ਸਰਚ ਕੀਤੀ, ਤੁਸੀਂ ਉੱਪਰ ਦੇਖੋ ਅਖਬਾਰਾਂ ਦੇ ਵਿੱਚ ਤੁਹਾਨੂੰ ਦਿਖਾਉਣਾ ਮੈਂ, ਇਹ ਕੱਲੀ ਇੱਕ ਹਾਸੇ ਵਾਲੀ ਗੱਲ ਨਹੀਂ ਆ। ਕੁਝ ਵੀਰਾਂ ਦੇ ਚਲੋ ਹਾਸੋ ਹੀਣੋ ਕਮੈਂਟ ਵੀ ਸੀਗੇ, ਚਲੋ ਆਪੋ ਆਪਣੀ ਸੋਚ ਹੁੰਦੀ ਆ ਕਿ ਇਹ ਇੱਕ ਚਿੰਤਾ ਦਾ ਵਿਸ਼ਾ ਰੀਅਲ ਦੇ ਵਿੱਚ। ਤੋਂ ਖੇਤੀ ਮਾਹਿਰ ਦੱਸ ਰਹੇ ਆ ਕਿ ਇੱਕ ਮਾਸਕੀਟੋ ਕਹਿ ਲਓ ਜਾਂ ਇੱਕ ਵਾਇਰਸ ਕਹਿ ਲਓ, ਤੇ ਉਸ ਵਾਇਰਸ ਦਾ ਨਾਂ ਹੈਗਾ ਟੀ ਮਾਸਕੀਟੋ ਬੱਗ। ਤੇ ਟੀ ਮਾਸਕੀਟੋ ਬੱਗ ਅਗਰ ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਨਾ, ਤੇ ਉਹ ਨਿੰਮ ਦੇ ਉੱਤੇ ਹੀ ਅਟੈਕ ਕਰਦਾ। ਉਹ ਜਿਹੜਾ ਮੱਛਰ ਹੈਗਾ ਉਹ ਨਿੰਮ ਦੇ ਦਰਖਤ ਤੇ ਅਟੈਕ ਕਰਦਾ, ਹੋਰ ਕਿਸੇ ਦਰਖਤ ਤੇ ਅਟੈਕ ਨਹੀਂ ਕਰਦਾ। ਜਿਵੇਂ ਪਿੱਛੇ ਜੇ ਨਾ ਅਬੋਹਰ ਮਲੋਟ ਦੇ ਏਰੀਏ ਦੇ ਵਿੱਚ ਨਰਮੇ ਨੂੰ ਇੱਕ ਸੁੰਡੀ ਭੁੰਡੀ ਲੱਗੀ ਸੀਗੀ, ਉਹਦਾ ਨਾਂ ਸੀ ਮਿੱਲੀ ਬੱਗ। ਮਿੱਲੀ ਬੱਗ ਦੀ ਤਰ੍ਹਾਂ ਹੀ ਇਹ ਇੱਕ ਮੱਛਰ ਹੈ, ਇੱਕ ਵਾਇਰਸ ਆ ਜਿਹੜਾ ਕਿ ਸੁਕਾਉਣਾ ਸ਼ੁਰੂ ਕਰ ਦਿੰਦਾ ਨਿੰਮ ਦੇ ਪੱਤਿਆਂ ਨੂੰ। ਤੇ ਇਹ ਮੱਛਰ ਪੂਰੇ Punjab ਦੇ ਵਿੱਚੋਂ ਜਿਹੜੇ ਨਿੰਮ ਦੇ ਦਰਖਤ ਆ, ਇਕੱਲੇ Punjab ਦੇ ਵਿੱਚੋਂ ਤਾਂ ਕਿਉਂ, ਪੂਰੇ ਭਾਰਤ ਦੇ ਵਿੱਚੋਂ ਹੀ ਨਿੰਮ ਦੇ ਦਰਖਤਾਂ ਦੇ ਉੱਤੇ ਅਟੈਕ ਕਰ ਰਿਹਾ। ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ, ਹੋਰਾਂ ਸਟੇਟਾਂ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਸਾਹਮਣੇ ਆ ਰਹੀਆਂ। ਹੁਣ ਇੱਕ ਚੀਜ਼ ਇਹ ਵੀ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਜਿਹੜੀ ਨਿੰਮ ਆ ਉਹ ਹੈ ਸਾਡੇ ਐਨਵਾਇਰਮੈਂਟ ਲਈ ਸਭ ਤੋਂ ਜਿਹੜਾ ਗੁਣਕਾਰੀ ਪੌਦਾ ਮੰਨਿਆ ਜਾਂਦਾ, ਕਿਉਂਕਿ ਬਹੁਤ ਬਿਮਾਰੀਆਂ ਤੋਂ ਜਿਹੜੀ ਰੋਕਥਾਮ ਸਾਡੀ ਕਰਦਾ। ਅਗਰ ਨਿੰਮ ਖਤਮ ਹੋ ਗਈ ਨਾ ਤੇ ਬਿਮਾਰੀਆਂ ਜਿਹੜੀਆਂ ਵੱਧ ਜਾਣਗੀਆਂ, ਬਿਮਾਰੀਆਂ ਵਧਣਗੀਆਂ ਤੇ ਦਵਾਈਆਂ ਜਿਹੜੀਆਂ ਖਰੀਦ ਕੇ ਅਸੀਂ ਦਵਾਈਆਂ ਤੇ ਜਿਵਾਂਗੇ, ਤੇ ਦਵਾਈਆਂ ਕਾਰਪੋਰੇਟ ਘਰਾਣੇ ਤੁਹਾਨੂੰ ਪਤਾ ਤਿਆਰ ਕਰਦੇ ਆ, ਤੇ ਇਹਦੇ ਕਨੈਕਸ਼ਨ ਕਿੱਥੇ ਜਾ ਕੇ ਜੁੜਦੇ। ਇੱਕ ਵੀਰ ਦਾ ਤਾਂ ਵਿੱਚ ਕਮੈਂਟ ਪੜਿਆ ਕਿ ਇਦਾਂ ਦਾ ਇੱਕ ਵਾਇਰਸ ਛੱਡਿਆ ਗਿਆ, ਜਿਹੜੇ ਦਰਖਤ ਨਾਰਮਲ ਪਪੀਤੇ ਵਗੈਰਾ ਤੇ ਨਿੰਬੂ ਉਹ ਵੀ ਸੁੱਕ ਰਹੇ ਆ। ਤੇ ਰੀਜ਼ਨ ਕੀ ਆ ਕਿ ਜਿਹੜਾ ਫੂਡ ਦੇ ਉੱਤੇ ਉਹ ਕੈਪਚਰ ਕਰਨਾ ਚਾਹੁੰਦਾ ਕਾਰਪੋਰੇਟ ਘਰਾਣੇ। ਜਿਵੇਂ ਮੈਂ ਪਿਛਲੀ ਵੀਡੀਓ ਨਿਊ ਵਰਲਡ ਆਰਡਰ ਦੇ ਉੱਤੇ ਬਣਾਈ ਸੀ, ਉਹਦੇ ਵਿੱਚ ਦੱਸਿਆ ਸੀਗਾ ਕਿ ਉਹ ਫੂਡ ਕੰਟਰੋਲ ਕਿਉਂ ਕਰਨਾ ਚਾਹੁੰਦੇ ਆ, ਕਿਉਂਕਿ ਫੂਡ ਕੰਟਰੋਲ ਤੋਂ ਬਾਅਦ ਤੁਸੀਂ ਬੰਧੂਆ ਮਜ਼ਦੂਰ ਬਣ ਜਾਓਗੇ, ਤੁਹਾਡੇ ਤੋਂ ਭੁੱਖ ਦੇ ਅੱਗੇ ਤੁਸੀਂ ਗੋਡੇ ਟੇਕੋਗੇ, ਜੋ ਉਹ ਕਹਿਣਗੇ ਤੁਹਾਨੂੰ ਮੰਨਣਾ। ਜੇ ਤੁਸੀਂ ਦੇਖੋਗੇ ਨਾ, ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਅੰਗਰੇਜ਼ ਨੇ ਕਿਤਾਬ ਲਿਖੀ ਸੀ ਨਿਊ ਵਰਲਡ ਆਰਡਰ, ਉਹਦੇ ਵਿੱਚ ਲਿਖਿਆ ਸੀ ਜੇ ਤੁਸੀਂ ਇੱਕ ਸਟੇਟ ਕੰਟਰੋਲ ਕਰਨੀ ਉਹਦੀ ਬਿਜਲੀ ਕੰਟਰੋਲ ਕਰ ਲਓ, ਜੇ ਇੱਕ ਦੇਸ਼ ਕੰਟਰੋਲ ਕਰਨਾ ਤੁਸੀਂ ਤੇਲ ਕੰਟਰੋਲ ਕਰ ਲਓ, ਜੇ ਤੁਸੀਂ ਦੁਨੀਆ ਕੰਟਰੋਲ ਕਰਨੀ ਆ ਤੇ ਮਨੀ ਕੰਟਰੋਲ ਕਰ ਲਓ, ਤੇ ਜੇ ਤੁਸੀਂ ਪਬਲਿਕ ਤੇ ਲੋਕ ਕੰਟਰੋਲ ਕਰਨੇ ਆ ਤੁਸੀਂ ਖਾਣਾ ਕੰਟਰੋਲ ਕਰ ਲਓ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਹੁਣ ਬਿਜਲੀ ਪ੍ਰਾਈਵੇਟ ਹੋ ਚੁੱਕੀ ਆ ਕਾਫੀ ਜਗ੍ਹਾ ਦੇ ਉੱਤੇ, ਸੈਕੰਡ ਹੈਗਾ ਕਿ ਤੇਲ ਪਹਿਲਾਂ ਹੀ ਗਵਰਨਮੈਂਟ ਦੇ ਹੱਥ ਦੇ ਵਿੱਚ ਹੈ। ਤੇ ਮਨੀ ਕੰਟਰੋਲ ਕਿੱਦਾਂ ਕੀਤੀ ਆ? ਕਿਉਂਕਿ ਫੋਨ ਪੇ, ਗੂਗਲ ਪੇ ਅਤੇ ਹੋਰ ਪੇ ਐਪ, ਕਾਫੀ ਜਿਹੜੀਆਂ ਐਪਾਂ ਆ ਚੁੱਕੀਆਂ, ਅਸੀਂ ਆਨਲਾਈਨ ਮਨੀ ਯੂਜ਼ ਕਰਦੇ ਹਾਂ। ਜਿਹੜੇ ਛੋਟੇ-ਮੋਟੇ ਕਾਰੋਬਾਰ ਸੀ, ਮੋਬਾਈਲ ਰੀਚਾਰਜ ਕਰਨ ਵਾਲੇ, ਉਹਨਾਂ ਦੇ ਕਾਰੋਬਾਰ ਠੱਪ ਹੋ ਚੁੱਕੇ ਆ, ਕਿਉਂਕਿ ਘਰੇ ਬੈਠੇ ਆਪਾਂ ਰੀਚਾਰਜ ਵਗੈਰਾ ਕਰ ਲੈਂਦੇ ਆ। ਤੇ ਉਸ ਤੋਂ ਬਾਅਦ ਕੱਲਾ ਖਾਣਾ ਬਚਿਆ, ਤੇ ਖਾਣਾ ਕੰਟਰੋਲ ਕਰਨ ਲਈ ਜਿਹੜੇ ਖੇਤੀ ਕਾਨੂੰਨ ਆਏ ਸੀ, ਤੇ ਉਹਦੇ ਤੇ ਚਲੋ ਆਪਾਂ ਵੱਖਰੀ ਵੀਡੀਓ ਇੱਕ ਬਣਾਈ ਹੋਈ ਆ, ਨਿਊ ਵਰਲਡ ਆਰਡਰ, ਮੇਰੇ YouTube channel dark ਸੱਚ ਟੀਵੀ ਤੇ ਜਾ ਕੇ ਤੁਸੀਂ ਵੇਖ ਲਿਓ। ਸੋ ਹੁਣ ਆਪਾਂ ਇਕੱਲੇ ਇਹਦੀ ਗੱਲ ਕਰ ਰਹੇ ਸੀ ਨਿੰਮ ਦੇ ਦਰਖਤ ਸੁੱਕਣ ਦੀ, ਤੇ ਇਹਦੇ ਪਿੱਛੇ ਚਲੋ ਮੈਂ ਵੀਰਾਂ ਨਾਲ ਵੀ ਸਹਿਮਤ ਆ ਜਿਨ੍ਹਾਂ ਨੇ ਕਮੈਂਟ ਕੀਤੇ ਸੀਗੇ ਕਿ ਕੋਰਾ ਜ਼ਿਆਦਾ ਪਿਆ ਜੀ ਤਾਂ ਕਰਕੇ ਸੁੱਕੇ ਆ। ਚਲੋ ਕੋਰਾ ਮੰਨਦੇ ਆ, ਬਟ ਵੀਰੇ ਆ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਨਾ ਤੀ ਮਾਸਕੀਟੋ ਬੱਗ, ਇਹ ਇਹਨਾਂ ਪੇੜਾਂ ਨੂੰ ਸੁਕਾ ਰਹੀ ਆ ਤੇ ਅਟੈਕ ਵੀ ਇਕੱਲੇ ਨਿੰਮ ਤੇ ਕਰਦੀ ਆ। ਤੇ ਗੂਗਲ ਤੇ ਤੁਹਾਨੂੰ ਮੈਂ ਦੱਸਿਆ ਹੀ ਹੈ, ਸਰਚ ਕਰਕੇ ਤੁਸੀਂ ਦੇਖ ਲਿਓ। ਤੇ ਅਗਲਾ ਟਾਰਗੇਟ ਜਿਹੜਾ ਹੈਗਾ ਉਹ ਸ਼ੀਸ਼ਮ ਦੇ ਦਰਖਤ ਦਾ। ਹਿੰਦੀ ਦੇ ਵਿੱਚ ਚਲੋ ਜੇ ਮੈਂ ਇਹਨਾਂ ਤੇ ਸਰਚ ਕੀਤੀ ਸੀ, ਸ਼ੀਸ਼ਮ ਸਾਹਮਣੇ ਆਇਆ ਸੀ, ਪੰਜਾਬੀ 'ਚ ਆਪਾਂ ਉਹਨੂੰ ਜਾਮਨ ਦਾ ਦਰਖਤ ਕਹਿ ਦਿੰਦੇ ਆ। ਤੇ ਅਗਲਾ ਟਾਰਗੇਟ ਇਹਦਾ ਜਾਮਨ ਦਾ ਦਰਖਤ ਹੋਊਗਾ, ਉਹ ਸੁਕਾ ਦਿੱਤੇ ਜਾਣਗੇ। ਤੇ ਜੇ Punjab 'ਚੋਂ ਨਿੰਮ ਦਾ ਦਰਖਤ ਭਾਰਤ 'ਚੋਂ ਚਾਹੇ ਦੁਨੀਆ 'ਚੋਂ ਖਤਮ ਹੁੰਦਾ ਤੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਜਾਣਗੀਆਂ। ਇਹ ਸਾਨੂੰ ਇੱਕ ਚਿੰਤਾ ਦਾ ਵਿਸ਼ਾ ਬਣੀ ਹੋਈ ਗੱਲ ਆ। ਸੋ ਇਹ ਸੀ ਰੀਜਨ ਕਿ ਕਿਉਂ ਸੁੱਕ ਰਹੇ ਆ ਨਿੰਮ ਦੇ ਦਰਖਤ। ਪਹਿਲਾਂ ਮੈਨੂੰ ਲੱਗਦਾ ਸੀ ਇਕੱਲੇ Punjab ਦੇ ਵਿੱਚੋਂ ਆ, ਪਰ ਪੂਰੇ ਭਾਰਤ ਦੇ ਵਿੱਚ ਇਹ ਬਿਮਾਰੀ ਜਿਹੜੀ ਫੈਲੀ ਹੋਈ ਆ। ਸੋ ਜੇ ਵੀਡੀਓ ਚੰਗੀ ਲੱਗੀ, ਇਹਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।